ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਗਰੂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਪਿੰਡ ਡਰੋਲੀ ਭਾਈ ਰਹਿ ਜਾਂਦਾ ਜੀ। ਅੱਜ ਤੁਹਾਡੇ ਵਾਸਤੇ ਚਾਰ ਤਾਂ ਆਪਾਂ ਕੱਟੀਆਂ ਝੋਟੀਆਂ ਲੈ ਕੇ ਆਂਦੀਆਂ ਜੀ, ਤੋਹਫੇ ਹੀ ਆ, ਐਨ ਗੋਲ ਗੋਲ ਸਿੰਗੀਆਂ ਚੰਗੀਆਂ ਨੇ, ਵਿੱਚ ਇੱਕ ਅੱਧੀ ਦੇ ਬਾਈ ਦੱਸਦਾ ਕਿ ਸੀਮਨ ਲੱਗਿਆ ਹੋਇਆ, ਇੱਕ ਗੱਭਣ ਜਰਸੀ ਆ ਤੇ ਇੱਕ ਤੋਕੜ ਡੱਬੀ ਵੈੜ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖਾ ਕੇ ਕਰ ਲਿਓ ਤੁਸੀਂ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬਲਵੀਰ ਸਿੰਘ ਜੀ, ਪਿੰਡ ਡਗਰੂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 81950 ਜੀ 53585।
ਠੀਕ ਹੈ ਵੀਰੇ, ਅੱਜ ਆਪਣੇ ਕੋਲ 6 ਨਗ ਹੋ ਗਏ ਜੀ।
6 ਨਾਗ ਹੈ ਜੀ।
ਕਿੱਧਰੋਂ ਸ਼ੁਰੂ ਕਰਕੇ, ਇੱਧਰੋਂ ਹੀ ਕਰਨ ਲੱਗਿਆ ਬੱਚੇ ਤੋਂ।
ਆਹ ਕੱਟੀਆਂ ਤੇ ਕਰ ਲਓ ਜੀ।
ਛੋਟਾ ਬੱਚਾ ਹੀ ਆ ਹਨਾ ਬਾਈ? ਕਿੰਨੀ
ਹਾਂਜੀ, ਇਹ ਕੱਟੀ ਛੋਟੀ ਹੈ ਜੀ ਥੋੜੀ, ਉਹ ਜੇ ਘਰੋਂ ਆਈ ਹੈ, ਸਾਂਭੀ ਸੁੰਭੀ ਨਹੀਂ ਜੀ, ਲਿੱਸੀ ਆ ਥੋੜੀ।
ਉਮਰ ਕਿੰਨੀ ਕਾ ਕਰਮ ਵਾਲੀ ਦੀ?
ਉਮਰ ਹੋਊਗੀ 8-9 ਮਹੀਨੇ ਦੀ ਜੀ ਸਾਰੀ।
ਖੋਟ ਛਾਂਗ ਦੀ ਗਾਰੰਟੀ ਆ?
ਫੋਰ ਸ਼ਾਹ ਦੀ ਗਾਰੰਟੀ ਫੁੱਲ ਆਪਣੀ ਜੀ।
ਪਰ ਕੱਟੀ ਚੰਗੀ ਆ, ਸਿੰਗ ਸੁੰਗ ਗੋਲ ਕਰਦੀ ਹੁੰਦੀ ਆ ਹਨਾ, ਮੋੜਦੀ ਆਉਂਦੀ ਆ ਸਿੰਗ ਮੁਰਾ ਚ।
ਹਾਂਜੀ ਹਾਂਜੀ। ਫੋਰ ਸ਼ਾਹ ਦੀ ਗਾਰੰਟੀ ਵੇਚਣ ਵਾਸਤੇ ਲੈ ਫੋਰ ਸ਼ਾਹ ਵੇਖ ਕੇ ਲਈ ਦੀਆਂ ਜੀ। ਫੋਰ ਸ਼ਾਹ, ਹਾਂਜੀ।
ਆਏ ਨਹੀਂ ਬਈ ਆ ਆਪਾਂ ਚਾਰ ਕਹਿਦਾ ਤੇ ਆਏ ਨੂੰ 6 ਨਿਕਲਣਗੇ ਫਿਰ।
ਫੋਰ ਸ਼ਾਹ ਨਾ ਕਿਸੇ ਦੇ ਹੋਊਗੀ ਜਿਹੜੇ ਮਾਲ ਕੱਟੀਆਂ ਲਿਆਵਾਂਗੇ ਜੀ।
ਠੀਕ ਆ, ਛੋਟਾ ਜਿਹਾ ਭਾਅ ਇਹਦਾ।
ਹਾਂਜੀ। ਮੁੱਲ ਇਹਦਾ ਛੋਟਾ ਜਿਹਾ ਜੀ, 13,000 ਹੈ ਜੀ। 13 ਚੋਂ ਮਾਨਤਾਨ ਕਰ ਦਿਆਂਗੇ।
ਆਫਰ ਹੀ ਆ, 13 ਚੋਂ ਵੀ ਮਾਨਤਾਨ ਹੋ, ਜਾਇਜ਼ ਡਿਮਾਂਡ ਆ, ਬੱਚਾ ਚੰਗਾ, ਪਰ ਉਹਨੂੰ ਕਹਿੰਦੇ ਹੁੰਦੇ ਸਾਂਭੀ ਨਹੀਂ ਕਿਸੇ ਨੇ।
ਹਾਂਜੀ ਹਾਂਜੀ। ਚੰਗੀ, ਬਾਕੀ ਸਾਂਭੀ ਸਾਂਭੀ ਨਹੀਂ ਕਿਸੇ ਸਾਂਭਣ ਵਾਲੀ ਇਹ, ਮਹੀਨਾ ਪੱਠੇ ਪੈ ਕੇ ਦੁੱਗਣੀ ਹੋ ਜਾਣੀ ਜੀ।
ਹੂੰ, ਸਾਂਭਣ ਵਾਲੀ ਆ। ਹਾਂ, ਦੁੱਗ ਸਿਆਲੋ ਸਿਆਲ ਬਣ ਜੂ ਕਰਮ ਵਾਲੀ।
ਹਾਂਜੀ ਹਾਂਜੀ, ਬਣ ਜਾਣੀ, ਵਧੀਆ ਬਣ ਜਾਣੀ।
ਹਾਂ, ਪਰ ਸਾਂਭਣੀ ਵੀਰੇ ਤੁਹਾਨੂੰ ਪੈਣੀ ਆ।
ਹਾਂਜੀ, ਸਾਂਭਣ ਵਾਲੀ ਆ ਥੋੜੀ ਜੀ।
ਉਹ ਜਾਂ ਮੁੱਲ ਵੀ ਛੋਟਾ ਹੋ ਗਿਆ, ਨਹੀਂ ਇਹਦਾ 20 ਹੋਣਾ ਸੀਗਾ।
ਹਾਂਜੀ ਹਾਂਜੀ ਹਾਂਜੀ
ਜਾਇਜ਼ ਡਿਮਾਂਡ ਆ, 13,000 ਰੁਪਏ ਦੇ ਚੋਂ ਵੀ ਮਾਨਤਾਨ ਹੋ ਜਾਊਗਾ।
ਹਾਂਜੀ।
ਜਿਹੜਾ 2 ਨੰਬਰ ਆਪਣਾ ਬੱਚਾ ਬਾਈ, ਹਾਂ
ਇਹ ਕੱਟੀ ਹੈਗੀ 13-14 ਮਹੀਨੇ ਦੀ।
ਠੀਕ ਆ, ਇਹ ਜਾਣੀ ਸਾਲੋਂ ਉੱਪਰ ਆ ਜੀ।
ਝੋਲੀ ਝੋਲੀ ਬਹੁਤ ਸਾਫ਼ ਹੈ ਜੀ।
ਝੋਲੀ ਦਿਖਾ ਦਿੰਨੇ ਆ, ਝੋਲੀ ਚੰਗੀ ਆ।
ਹਾਂਜੀ, ਬਹੁਤ ਚੰਗੀ ਕੱਟੀ ਮਾਈ ਦੀ।
ਹਾਂ, ਝੋਲੀ ਵਾਕਈ ਚੰਗੀ ਆ।
ਹਾਂਜੀ।
ਤੇ ਕਿਸੇ ਦਾ ਕੋਈ ਮਿਲਿਆ ਸੀਮਨ ਰਿਕਾਰਡ ਮਿਲਿਆ ਹੋਵੇ?
ਸੀਮਾ ਰਿਕਾਰਡ ਨਹੀਂ ਆਪਣੇ ਕੋਲ ਕਿਸੇ ਦਾ ਜੀ।
ਕਿਸੇ ਦਾ ਨਹੀਂ, ਕਿਉਂਕਿ ਆਪਣੇ ਖਰੀਦਦੇ ਹੀ ਹੁੰਦੇ ਆ ਸਾਰੇ।
ਹਾਂਜੀ। ਖਰੀਦੇ ਆ ਜੀ, ਕਿਉਂਕਿ ਨਾ ਤਾਂ ਕੋਈ ਗਾਂਹ ਦੀਆਂ ਲਈ ਆਈ ਦੀਆਂ ਜੀ, ਵਿਕੀ ਜਾਂਦੀਆਂ ਜੀ।
ਹੂੰ, ਐਵੇਂ ਆਪਾਂ ਕਹਿ ਕੇ ਦੇ ਦਈਏ ਫਲਾਨੇ ਦੀ ਧੌਂਕੇ ਦੀ, ਉਹਦਾ ਫਾਇਦਾ ਹਾਂ ਕਾਹਨੂੰ ਲਾਂਭਾ ਲੈਣਾ, ਪਰ ਉਹ ਜਿਹੜੀ ਬੋਡੀ ਸਟਰਕਚਰ ਤੋਂ ਜੱਜਮੈਂਟ ਲਾ ਸਕਦਾ ਬਈ ਚੰਗੀ ਆ ਚੀਜ਼।
ਹਾਂਜੀ। ਹੋਰ ਜ਼ਿਆਦਾ ਕੰਮ ਹੀ ਨਹੀਂ ਕਰਦੇ ਜੀ, ਝੂਠ ਭਵਾੜਾ ਹੋਵੇ। ਹਾਂਜੀ। ਬਹੁਤ ਝੋਲੀ ਝਾਲੀ ਚੰਗੀ ਕੱਢੂ, ਹਾਂ, ਚੰਗੀ ਮੱਝ ਦੀ।
ਮੇਨ ਤਾਂ ਬਈ ਝੋਲੀ ਦਾ ਤੇ ਬੋਡੀ ਸਟਰਕਚਰ ਦਾ ਹੀ ਹੁੰਦਾ ਬਈ, ਪਿੱਠ ਪੂੜਾ ਸੋਹਣਾ, ਝੋਲੀ ਸੋਹਣੀ ਆ।
ਹਾਂਜੀ ਹਾਂਜੀ। ਬਾਕੀ ਆ ਕੱਲ੍ਹ ਹੀ ਆਈਆਂ, ਪੱਠੇ ਪੁੱਠੇ ਨੂੰ ਚੱਜ ਨਾਲ ਪਸ਼ੂ ਖਾਂਦਾ ਗਈ ਕੇਰਾਂ ਭਾਉ ਜਾਂ ਉਪਰਾ ਮਨਾਉਂਦੇ ਦੁਕਾਨ ਤਾਂ ਲਿੱਸੀ ਲੱਗਦੀ ਥੋੜੀ, ਚੌਕ ਕੁੱਖ ਨਹੀਂ ਚੱਕਦੀ, ਕਈ ਉਪਰਾ ਕਰ ਜਾਂਦੇ।
ਹੂੰ, ਠੀਕ ਆ, ਠੀਕ ਆ। ਇਹਦੀ ਡਿਮਾਂਡ
ਇਹਦਾ ਮੁੱਲ 22,000, 22 ਚੋਂ ਮਾਨਤਾਨ ਕਰ ਦਿਆਂਗੇ।
22 ਚ ਮਾਂ ਜੋੜਾ ਲੈ ਜੇ ਸੱਜਣ ਕੋਈ, ਵੱਧ ਮਾਨਦਾਨ ਹੋ ਜੂਗੀ।
ਹਾਂਜੀ। ਜੋੜਾ ਲੈ ਜਾ, ਜੋੜੇ ਦੇ ਵੱਧ ਮਾਨਤਾਨ ਹੋ ਜੂਗੇ। ਹਾਂਜੀ
ਇੱਕ ਆਹ ਝੋਟੀ ਆ ਵੀਰੇ, ਪਹਿਲਾਂ ਸਨੱਖ ਪੂਣਾ ਚੈੱਕ ਕਰੋ, ਸਿੰਗੀ ਵਾਲੀ ਗੋਲ ਆ, ਨੈਚੁਰਲ ਹੀ ਆ, ਬਾਕੀ ਸੋਹਣੀ ਆ, ਦੇਖ ਸਕਦੇ ਹੋ, ਚੰਗੀ ਆ ਝੋਟੀ ਹਨਾ।
ਹਾਂਜੀ। ਝੋਟੀ ਬਹੁਤ ਚੰਗੀ ਹੈ। ਹਾਂਜੀ ਹਾਂਜੀ। ਪਲੀ ਪੁਲੀ ਚੰਗੀ, ਪਾ ਸਾਂਭੀ ਬਹੁਤ ਚੰਗੀ। ਬਾਕੀ ਦੰਦੋਂ ਦਾ ਵੀ ਚੌਕ ਚੌਕ ਦੇ ਬਰਾਬਰ ਕਰਦੀ ਥਾਂ।
ਦੰਦੋਂ ਕਿਵੇਂ ਆ ਇਹ? ਅੱਛਾ, ਚੌਕ ਦੇ ਜਾਨੀ ਬਰਾਬਰ ਕਰ ਗਈ, ਚੌਕੀ ਮੰਨ ਕੇ।
ਹਾਂ, ਨਹੀਂ ਕਰਦੀ ਨਹੀਂ ਹਜੇ, ਨੀਵੇਂ ਆ ਚੌਕ ਦੇ, ਸਟਾਰਟ ਹੀ ਕੀਤੇ ਵੀ।
ਅੱਛਾ, ਸਟਾਰਟ ਹੀ ਕੀਤੇ ਆ, ਵਿਚਾਲਾ ਜਾਂ ਮੰਨ ਸਕਦੇ ਆ।
ਹਾਂਜੀ।
ਠੀਕ ਆ, ਇਹਦੇ ਲੱਗਿਆ ਟੀਕਾ ਟੂਕਾ ਬਈ?
ਟੀਕਾ ਤਾਂ ਹੁਣ ਏਡੀ ਝੋਟੀ ਲੈ ਕੇ ਤਾਂ ਹਰੇਕ ਹੀ ਮਹੀਨੇ ਡੂਢ ਮਹੀਨੇ ਦਾ ਹਰੇਕ ਹੀ ਕਹਿੰਦਾ ਜੀ।
ਅਗਲਾ ਕਹਿ ਹੀ ਦਿੰਦਾ ਬਈ ਮਹੀਨਾ ਹੋ ਗਿਆ।
ਹਾਂਜੀ। ਹਾਂ, ਆਪਾਂ ਤਾਂ ਇਹ ਖਾਲੀ ਕਰਕੇ ਲਈਆਂ ਜੀ।
ਠੀਕ ਆ, ਬਾਕੀ ਫੇਸ ਕੁਆਲਿਟੀ ਇਧਰ ਇਹ ਤੁਰ ਪਊਗੀ ਕਿ ਫਿਰ ਡਰੂਗੀ?
ਹਾਂਜੀ। ਨਹੀਂ ਨਹੀਂ, ਡਰਦੀ ਨਹੀਂ ਜੀ, ਤੁਰੂਗੀ ਵਧੀਆ ਜੀ।
ਠੀਕ ਆ, ਫਿਰ ਤੋਰ ਦਿਓ ਜੀ।
ਹਾਂਜੀ ਹਾਂਜੀ।
ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਚੈੱਕ।
ਪਲੀ ਪੁਲੀ ਚੰਗੀ, ਸਾਂਭੀ ਬਹੁਤ ਹੈ ਜੀ।
ਸਾਂਭੀ ਬੜੀ ਚੰਗੀ ਆ, ਬਾਕੀ ਸਾਂਭੀ ਚੰਗੀ ਆ, ਪਿੱਠ ਪੂੜਾ ਵੀ ਚੰਗਾ।
ਹਾਂਜੀ, ਪੂਰੀ। ਹਾਂਜੀ
ਬਾਈ ਦੀ ਗੱਲ ਸਹੀ ਆ ਬਈ, ਕਹਿ ਹੀ ਦੇਣਾ ਮਹੀਨੇ ਦਾ ਭਰਾਇਆ ਵਾ, ਪਰ ਫਾਇਦਾ ਨਹੀਂ ਕੋਈ।
ਹਾਂਜੀ। ਮਹੀਨੇ ਦਾ ਤਾਂ ਜੀ, ਮਹੀਨੇ ਦਾ ਘੱਟ ਤਾਂ ਕੋਈ ਕਹਿੰਦਾ ਨਹੀਂ, ਮਹੀਨਾ ਡੂਢ ਮਹੀਨਾ ਤਾਂ ਹਰੇਕ ਹੀ ਕਹਿੰਦੇ ਬਣੀ ਵੀ ਆ।
ਹਾਂ, ਇਹ ਤਾਂ ਗੱਲ ਹੈਗੀ, ਪਰ ਇੱਕ ਗੱਲ ਆ ਬਈ, ਅਗਲਾ ਚਲੋ ਕਹਿ ਦਿੰਦਾ, ਫਿਰ 15 ਦਿਨ ਅਗਲਾ ਹੋਰ ਰੱਖ ਲੂ, ਚੈੱਕ ਕਰਾ ਕੇ ਦੇ ਦੂ, ਚੈੱਕ ਕਰਾ ਕੇ ਦੇ ਦੂ ਅਗਲਾ।
ਹਾਂਜੀ ਹਾਂਜੀ। ਰੱਖਣੀ ਪੈਂਦੀ ਮੁੜ ਕੇ ਜੀ। ਹਾਂਜੀ। ਹੁਣ ਉਹ ਝੋਟੀ ਦੀ ਸਹੁੰ ਖਾ ਗਿਆ ਕੋਈ ਬੰਦਾ ਜਿਹਤੋਂ ਲਈ ਹੈ ਜੀ, ਕਿ ਡੇਢ ਮਹੀਨੇ ਦਾ ਸੀਮਨ ਕਰਾਇਆ ਹੋਇਆ ਜੀ, ਸਹੁੰ ਖਾ ਗਈ।
ਹਾਂਜੀ। ਅੱਛਾ, ਠੀਕ ਆ।
ਤੇ ਹੁਣ ਇਹ ਗਾਂਹ ਰਹਿਣ ਤੇ ਇਹਦੀ ਗਾਰੰਟੀ ਆਪਾਂ ਪੱਕੀ, ਆਪਾਂ ਤਾਂ ਖਾਲੀ ਕਰਕੇ ਦੇਣੀ ਜੀ।
ਚਲੋ ਆਪਣੀ ਕੋਈ ਗਾਰੰਟੀ ਨਹੀਂ, ਚਲੋ ਸਹੀ ਗੱਲ ਆ।
ਹਾਂਜੀ
ਆ ਚੰਗੀ ਆ 3 ਨੰਬਰ ਝੋਟੀ, ਕੀ ਡਿਮਾਂਡ ਆ ਵੀਰੇ ਇਹਦੀ ਫਿਰ?
ਹਾਂਜੀ। ਇਹ ਝੋਟੀ ਦੀ ਇਹਦਾ ਮੁੱਲ 45,000 ਚ ਮਾਨਤਾਨ ਕਰ ਦਿਆਂਗੇ ਜੀ।
ਹਾਂਜੀ, ਹੋ ਜੂ 45 ਚੋਂ।
ਹਾਂਜੀ
ਠੀਕ ਆ। ਜਿਹੜੀ ਆ ਵੱਡੀ ਝੋਟੀ ਆ, ਮਾਲਕਾਂ ਨੇ ਦੱਸਿਆ ਵੀ 1.5 ਮਹੀਨੇ ਦਾ ਟੀਕਾ ਲੱਗਿਆ, ਦੰਦੋਂ ਕਿਵੇਂ ਆ?
ਹਾਂਜੀ। ਡੇਢ ਮਹੀਨੇ ਇਹ ਵੀ ਚੌਕ ਦੇ ਬਰਾਬਰ ਕੀਤੇ ਨਹੀਂ ਹਜੇ ਨਹੀਂ।
ਕੱਦ ਕਾਠ ਪੂਰਾ ਚੰਗਾ ਹਨਾ, ਸਾਂਭਣ ਵਾਲੀ ਚੀਜ਼ ਆ, ਸਾਂਭਣ ਵਾਲੀ ਚੀਜ਼ ਆ।
ਕੱਦ ਕੁੱਦ ਪੂਰਾ ਇਹਦਾ ਜੀ, ਚੌਕ ਦੇ ਬਰਾਬਰ ਨਹੀਂ। ਹਾਂਜੀ। ਸਾਂਭਣ ਵਾਲੀ ਝੋਟੀ ਬਹੁਤ ਹੀ ਹੈ ਜੀ। ਹਾਂਜੀ।
ਝੋਲੀ ਵੀ ਬਹੁਤ ਚੰਗੀ ਆ।
ਝੋਲੀ ਝਾਲੀ ਬਹੁਤ ਚੰਗੀ ਜੀ।
ਠੀਕ ਆ।
ਬਾਕੀ ਪੈਂਦੀ ਨੀਲੀ ਰਾਵੀ ਚ, ਨਿਸ਼ਾਨੀਆਂ ਤਕਰੀਬਨ ਸਾਰੀਆਂ ਦਿਖਾਉਂਦੀ ਹੈ।
ਟੱਚ ਪੈਂਦਾ, ਪੈਰ ਚਿੱਟੇ ਆ, ਮੱਥਾ ਚਿੱਟਾ, ਪੂਛ ਚਿੱਟੀ।
ਹਾਂਜੀ। ਬਸ ਨਾਸ ਨਹੀਂ ਨਿਭਾਗੀ ਬਸ ਵੀ ਬਾਕੀ।
ਹਾਂ, ਨਾਸ ਨੇਗੀ ਜਾਣੀ ਨੀਲੀ ਰਾਵੀ ਦਾ ਸੀਮਨ ਲੱਗ ਜੇ, ਬੱਚਾ ਚੰਗਾ ਪਾਜੂ।
ਹਾਂਜੀ। ਬੱਚਾ ਰਕਾ ਵਧੀਆ ਦਊਗੀ ਜੀ। ਹਾਂਜੀ ਹਾਂਜੀ।
ਬੱਚੇ ਚੰਗੇ ਪਾਜੂ। ਠੀਕ ਆ। ਤੋਰੇ ਤਾਰੇ ਦੀ ਓਕੇ ਆ ਜੀ।
ਤੋਰੇ ਤਾਰੇ ਦੀ ਓਕੇ, ਵਧੀਆ, ਸੀਲ ਠੰਡੀ ਪੂਰੀ ਹੋਈ ਜੀ।
ਹਾਂ, ਤੋਰ ਦੀ ਫਿਰ।
ਹਾਂਜੀ ਹਾਂਜੀ।
ਕੱਦ ਕਾਠ ਇਹਦਾ ਚੰਗਾ ਆ ਜਾਂਦਾ ਹਨਾ।
ਬਾਕੀ ਉਹਨਾਂ ਨੇ ਜਿਹਨਾਂ ਤੋਂ ਲਈ ਸੀਗੀ, ਉਹਨਾਂ ਦੇ ਦੂਜਾ ਮਾਤਾ ਨੂੰ ਅਧਰੰਗ ਹੋ ਗਿਆ ਜਿਨ੍ਹਾਂ ਤੋਂ ਲਈ, ਉਹਦੇ ਕਰਕੇ ਵੇਚੀ ਹੈ ਡੇਢ ਮਹੀਨੇ ਦਾ ਮਜਬੂਰੀ ਕਾਰਨ ਵੇਚੀ ਜੀ।
ਮਜਬੂਰੀ ਕਾਰਨ। ਠੀਕ ਆ, ਮਜਬੂਰੀ ਕਾਰਨ ਬਾਈ ਕਹਿੰਦਾ ਵੇਚੀ ਆ, ਵੇਚਣ ਨੂੰ ਜੀ ਤਾਂ ਨਹੀਂ ਕਰਦਾ ਕਿਸੇ ਦਾ, ਕਿਉਂਕਿ ਝੋਟੀ ਵਾਕਈ ਚੰਗੀ ਆ।
ਹੂੰ। ਉਹਨਾਂ ਨੇ ਕਾਪੀ ਦਿਖਾਤੀ ਸੀ, ਡੇਢ ਮਹੀਨੇ ਲਿਖੇ ਵੀ ਤਾਂ ਕਹਿੰਦੇ ਡੇਢ ਮਹੀਨਾ ਹੋਇਆ ਟੀਕਾ ਭਰਾਏ ਨੂੰ ਜੀ।
ਅੱਛਾ ਜੀ, ਠੀਕ ਆ। ਚਲੋ ਆਪਾਂ ਫੇਰ ਵੀ ਖਾਲੀ ਕਹਿ ਕੇ ਦੇਵਾਂਗੇ, ਖਾਲੀ ਕਰਕੇ ਦੇਣੀ ਆ।
ਆਪਾਂ ਖਾਲੀ ਕਰਕੇ ਲਈ, ਖਾਲੀ ਕਰਕੇ ਦੇਣੀ। ਹਾਂਜੀ।
ਇਹਦੀ ਡਿਮਾਂਡ ਵੀਰੇ
ਇਹਦੇ ਹੀ 55,000 ਚ ਮਾਨਤਾਨ ਕਰ ਦਿਆਂਗੇ ਜੀ।
ਜੇ ਚਾਰੇ ਲੈ ਜੇ ਇਕੱਠੀਆਂ ਵੀਰੇ ਕੋਈ
ਚਾਰੇ ਲੈ ਕੇ ਵੱਧ ਮਾਨਤਾਨ ਕਰ ਦਿਆਂਗੇ।
ਵੱਧ ਹੋ ਜੂ, ਚੰਗਾ ਹੋ ਜੂ ਮਾਨਤਾਨ।
ਹਾਂਜੀ। ਬਾਕੀ ਝੋਟੀਆਂ ਚੰਗੀਆਂ, ਕੋਈ ਮਾੜੀ ਨਹੀਂ ਕੋਈ ਝੋਟੀ।
ਠੀਕ ਆ ਜੀ।
ਆਹ ਤਾਂ ਹੁਣ ਕੀ ਕਹੀਏ, ਹੁਣ ਮੁਸਲਮਾਨ ਮੰਗਦੇ ਦੋਨੇ ਝੋਟੀਆਂ ਜੋੜਾ, ਪਰ ਆਪਾਂ ਉਹਨਾਂ ਨੂੰ ਦਿੰਦੇ ਨਹੀਂ।
ਨਹੀਂ ਕਾਹਨੂੰ, ਚੰਗੀਆਂ ਚੀਜ਼ਾਂ ਆਪਾਂ ਹੁਣ ਗਲਤ ਹੋ ਜਾਂਦਾ ਕੰਮ।
ਹਾਂਜੀ, ਉਹਨਾਂ ਦਿੰਦੇ ਨਹੀਂ ਗੇ, ਪੈਸੇ ਪੂਰੇ ਲਾਉਂਦੇ ਆ। ਪਰ ਉਹ ਹਾਂਜੀ ਦੇਣੀਆਂ ਸਾਂਭਣ ਵਾਲੇ ਨੂੰ ਭਲਾ ਮੇਰੇ ਕੋਲ ਮਹੀਨਾ ਖੜੀਆਂ ਰਹਿਣ ਜੀ, ਐ ਨਹੀਂ ਜੀ, ਦਊਂਗਾ ਸਾਂਭਣ ਵਾਲੇ ਨੂੰ ਵੀ।
ਕੋਈ ਸਾਂਭਣ ਵਾਲੇ ਵੀਰ ਨੇ ਲੈ ਹੀ ਜਾਣੀ ਆ ਬਈ। ਆਏ ਨੀ ਗਾ, ਨਹੀਂ ਹੱਕ ਹੀ ਹੈ, ਕਾਹਨੂੰ ਵਿਚਾਰਿਆਂ ਦੀ ਜਾਨ ਗਵਾਉਣੀ, ਉਹਦਾ ਫਾਇਦਾ ਨਹੀਂ ਕੋਈ।
ਹਾਂਜੀ। ਕਿਉਂਕਿ ਮੁਸਲਮਾਨਾਂ ਦੇ ਛਡਾਈਆਂ ਮੰਡੀ ਤੋਂ ਲਈਆਂ ਫਰੀਦਕੋਟ ਤੋਂ ਹੀ, ਉੱਥੇ ਵੇਚਣ ਆਏ ਹੋਏ ਸੀਗੇ।
ਅੱਛਾ, ਐਵੇਂ ਕਹਿ ਦਈਏ ਆਪਾਂ ਘਰੋਂ ਲੈ ਕੇ ਆਂਦੀ ਆ।
ਘਰੋਂ ਨਹੀਂ ਮੁਸਲ, ਉੱਥੇ ਫਰੀਦਕੋਟ ਮੰਡੀ 28 ਨੂੰ ਲਈਆਂ ਜੀ, ਮੰਡੀ ਲੱਗਦੀ 28 ਤਰੀਕ ਦੀ, ਉੱਥੋਂ ਲੈ ਕੇ ਆਉਂਦੇ ਜੀ।
ਹਾਂ, ਮੰਡੀ ਲੱਗਦੀ ਆ ਉੱਥੇ। ਅੱਛਾ, ਜਾਣੀ ਕੋਈ ਦੇ ਚੱਲਿਆ ਸੀਗਾ ਉਹਨਾਂ ਨੂੰ।
ਹਾਂਜੀ, ਉੱਥੇ ਮੁਸਲਮਾਨਾਂ ਦੇ ਉਹਨਾਂ ਮੁੱਲ, ਮੁਸਲਮਾਨਾਂ ਮੁੱਲ ਵੱਧ ਭਰ ਕੇ ਲਿਆਂਦੇ ਜੀ। ਉਹ ਪੈਸੇ ਲਾਉਂਦੇ ਸੀ, ਉਹਨਾਂ ਨੂੰ ਵੱਧ ਹਜ਼ਾਰ ਹਜ਼ਾਰ ਵੱਧ ਦੇ ਕੇ ਫੇਰ ਲਈਆਂ।
ਠੀਕ ਆ, ਠੀਕ ਆ, ਠੀਕ ਆ। ਚਲੋ ਵਿਚਾਰਿਆਂ ਦੀ ਜਾਨ ਬਚ ਜੂ।
ਹਾਂਜੀ।
ਠੀਕ ਆ। ਤੇ ਜਿਹੜੀ ਵੀਰੇ ਆ ਜਰਸੀ ਆ, ਇਹਦਾ ਸੂਆ ਕਿੰਨਵਾਂ ਜੀ?
ਇਹ ਜਾਸੀ ਦੂਜਾ ਸੂਆ ਵੀ।
ਚੰਗੀ ਹੈ ਨਾ, ਬਰੀਡ ਬਰੂਡ ਵਾਲੀ ਆਪਾਂ।
ਹਾਂਜੀ, ਸੀਲ ਸਾਊ ਆ, ਕੱਚੀ ਕੱਚੀ ਥੋੜੀ ਸਾਂਭਣ ਤੋਂ ਹੀ ਕਾ ਉਹਨਾਂ ਦੇ ਮੁਤਾਬਕ ਹਫਤਾ ਹੀ ਲੈਂਦੀ।
ਕਿੰਨੇ ਕ ਦਿਨ ਕੱਢਦੀ ਆ ਇਹ?
ਬਾਕੀ ਗੂੰਦ ਵਰਗਾ ਹੈ ਚੀਪਾ ਦਾ ਜੀ।
ਚੰਗੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ
ਗੂੰ ਵਾਂਗੂ ਆਇਆ ਚੀਪਾ ਪੂਰਾ ਚਾਚਾ।
ਦਿਨ ਲੈ ਜੂ ਅਜੇ ਖੁੱਲੇ।
ਹਫਤਾ ਲੈ ਜੂਗੀ।
ਹਫਤਾ ਲੈ
ਹਫਤਾ ਚ ਲੈ ਜੂ, ਫਾਇਦੇ ਜੀ ਚੰਗੀ ਹੈ ਜੀ।
ਬਣਨਾ ਹੀ ਆ, ਫਾਇਦਾ ਹੋ ਜੂਗਾ ਜੀ।
ਬਣ ਜੂਗੀ ਤੇ ਖਾ ਪੀ ਗਈ, ਹਾਂਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਵੀ। ਸੂਆ ਬਾਈ ਦੱਸਦਾ ਦੂਜਾ ਜੀ, ਹਫਤੇ ਦੇ ਆਸੇ-ਪਾਸੇ ਸਮਾਂ ਖੁੱਲਾ ਹੀ ਲੈ ਜੂ। ਬਾਕੀ ਜਾਤ ਬਰੀਡ ਚੰਗੀ ਆ, ਸੋਹਣਾ ਗੁਲਾਬੀ ਥਣ, ਰੰਗ ਪ੍ਰਿੰਟ ਬਹੁਤ ਚੰਗਾ, ਸਾਫ ਸੁਥਰੀ ਵਹਿੜ ਆ, ਕੱਚੀ ਕੱਚੀ ਆ। ਬਾਈ ਦੀ ਗੱਲ ਸਹੀ ਆ ਬਾਈ, ਜੇ ਹਫਤਾ ਲੈ ਜੂ ਤਾਂ ਫਾਇਦਾ ਹੀ ਹੋਣਾਗਾ, ਉਨੀ ਸੋਹਣੀ ਤਿਆਰ ਹੋ ਜੂਗੀ। ਧੱਕਾ ਕਰਦੀ ਆ ਉੱਪਰ। ਤਾਜੀ ਆਈ ਆ ਬਾਈ ਇਹ?
ਇਹ ਅੱਜ ਹੀ ਆਈਆਂ ਜੀ,
ਤਾਂ ਕਰਕੇ ਉੱਪਰਾ ਜਾ ਮਨਾਈ ਜਾਂਦੀ ਆ।
ਇਹ ਨਾ ਜੀ ਇੱਕ ਥਾਂ ਤੇ ਬੱਝੀ ਆਈ ਹੈ।
ਅੱਛਾ,
ਤੁਰਨਾ ਨਹੀਂ ਆਉਂਦਾ ਹਜੇ ਇਹਨੂੰ। ਜਿੱਥੇ ਖੜੀ ਉੱਥੇ ਪੱਠੇ ਪਾਉਂਦੇ, ਉੱਥੇ ਪਾਣੀ ਪਿਆਉਂਦੇ ਸੀ ਇਹਨੂੰ।
ਠੀਕ ਆ। ਅੱਛਾ, ਤੁਰਨਾ ਹੀ ਭੁੱਲ ਗਈ ਗਰਮ ਵਾਲੀ, ਠੀਕ ਆ।
ਇੱਕ ਥਾਂ ਤੇ ਖੜੀ ਥਾਂ ਤੁਰਨਾ ਨਹੀਂ ਆਉਂਦਾ ਉਹਨਾਂ ਇਹਨੂੰ। ਹਾਂਜੀ।
ਤੇ ਇਹਦੀ ਡਿਮਾਂਡ ਵੀਰੇ?
ਇਹਦਾ 55,000 ਤੋਂ ਮਾਨਤਾਨ ਕਰਾਂਗੇ ਹਾਂਜੀ, ਜੇ ਅੱਜ ਜੇ ਹੁਣ ਕੋਈ ਲਊਗਾ, ਜਿੱਦੇ ਤਿਆਰ ਹੋ ਗਈ ਉਦੋਂ ਤੁਹਾਨੂੰ ਪਤਾ ਬਾਹਰ ਵਿਕਣੀ ਹੈ, 60 ਤੋਂ ਬਾਹਰ ਹਾਂਜੀ।
ਅੱਜ ਜੀ। ਬਾਹਰ ਹੀ ਵਿਕਣੀ ਹੈ ਜੀ। ਤੇ ਨਗ ਆ ਗਿਆ ਵੀਰੇ ਆਪਣਾ 6 ਨੰਬਰ ਇਹ ਵਾਲਾ। ਸੂਆ ਕਿੰਨਵਾਂ ਜੀ ਇਹਦਾ?
ਇਹ ਸੂਆ ਤੀਜਾ ਸੂਣਾ ਇਹਨੇ ਜੀ।
ਸਮਾਂ ਕਿੰਨਾ ਕੁ ਲੈਂਦੀ ਹੈ ਕਿ ਗੱਭਣ?
ਇਹ ਤੋਕੜ ਆ ਕੱਲੀ।
ਤੋਕੜ ਆ। ਠੀਕ ਆ ਜੀ।
ਹਾਂਜੀ, ਤੋਕੜ ਜੀ।
ਆ ਦੁੱਧ ਕਿੰਨਾ ਜੀ?
ਦੁੱਧ ਹੋਊਗਾ ਦਾ 9 ਕਿਲੋ ਦੀ ਗਾਰੰਟੀ ਹੈ। ਦੁੱਧ 10 ਕਿਲੋ ਹੀ ਹੈ।
ਥਣਾਂ ਦੀ ਗਾਰੰਟੀ ਹੈ?
ਥਣ ਪੂਰ ਛਿੱਟੇ ਦੀ ਗਾਰੰਟੀ ਹੈ।
ਕਿੰਨਾ ਕੁ ਹੋਈ ਆ AI ਵਗੈਰਾ ਦੀ?
ਨਹੀਂ, AI ਨਹੀਂ ਹੋਈ, ਇਹ ਪਰਸੋਂ ਹੀਟ ਚ ਆਈ ਸੀ ਤੇ ਟੀਕਾ ਨਹੀਂ ਭਰਾਇਆ ਆਪਾਂ।
ਆਪਾਂ ਨਹੀਂ ਭਰਾਇਆ।
ਨਹੀਂ ਭਰਾਇਆ, ਕੋਈ ਗਰਮੀ ਜ਼ਿਆਦਾ ਕਰਕੇ ਤੇ ਨਹੀਂ ਭਰਾਇਆ।
ਗਰਮੀ ਜ਼ਿਆਦਾ।
ਹਾਂਜੀ।
ਤੋਰ ਦਿਓ ਵੀਰੇ।
ਇਹ
ਤੋਰ ਦਿਓ ਜੀ, ਤੋਰ ਦਿਓ।
ਇਹ 9 ਕਿਲੋ ਦੁੱਧ ਦੀ ਗਾਰੰਟੀ ਇਹਦੀ।
9 ਕਿਲੋ ਦੁੱਧ।
ਹਾਂਜੀ।
ਠੀਕ ਆ ਵੀਰੇ।
ਤੇ ਦੁੱਧ 10 ਕਿਲੋ ਹੀ ਹੈ।
10 ਕਿਲੋ ਹੀ। ਠੀਕ ਆ। ਬਾਕੀ ਬਾਈ ਕਹਿੰਦਾ ਇੱਕ ਹੀਟ ਆਪਾਂ ਮਿਸ ਕਰਾਤੀ ਕਿਉਂਕਿ ਵੀਰੇ ਗਰਮੀ ਜ਼ਿਆਦਾ।
ਨਹੀਂ ਭਰਾਇਆ ਟੀਕਾ, ਕੋਈ ਗਰਮੀ ਥੋੜੀ ਜ਼ਿਆਦਾ,
ਬਾਕੀ ਆਏ ਨਾ ਜੀ, ਚੰਗਾ ਮਾੜਾ ਅਗਲਾ ਜਿਹੋ ਜਿਹਾ ਮਰਜ਼ੀ ਭਰਾ ਲਵੇ। ਬਾਕੀ ਥਣਾਂ ਦੀ ਗਾਰੰਟੀ ਆ ਜੀ?
ਥਣਾਂ ਦੀ ਗਾਰੰਟੀ, ਇੱਕ ਮਾੜੀ ਜਿਵੇਂ ਸਾਈਡ ਦਿਖਾਉਂਦੀ ਪਰਲੀ ਵਹਿਣੀ ਹੌਲੀ ਦਿਖਾਉਂਦੀ ਆ, ਉਹਦੀ ਵੀ ਗਾਰੰਟੀ ਆ। ਤਾਂ ਧਾਰ ਨਾਲ ਧਾਰ ਬਰਾਬਰ ਆ ਜੀ।
ਉਹੀ ਕਿਤੇ ਲੇਵਾ ਟੇਢਾ ਹੋਇਆ ਵਾ।
ਬਿੱਲ ਵੈਸੇ ਹੀ ਟੇਢਾ ਜਿਹਾ ਮਾੜਾ ਜਿਹਾ,
ਚੋਣ ਚ ਹੀ ਮਾੜਾ ਮੋਟਾ ਹੋਇਆ ਹੈ, 19 21 ਦਾ ਬਾਹਲਾ ਨਹੀਂ ਹੈ ਨਾ ਬਾਈ?
19 21 ਦਾ ਬਾਹਲਾ ਨਹੀਂ ਗਈ।
ਠੀਕ ਆ।
ਚੋਣ ਚ ਬਰਾਬਰ ਆ ਜੀ।
ਠੀਕ ਆ ਵੀਰੇ। ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ, ਰੰਗ ਪ੍ਰਿੰਟ ਪੂਰਾ ਚੰਗਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ?
ਨਿਆਣਾ ਪਾਉਣ ਦੀ ਲੋੜ ਨਹੀਂ ਇਹਨੂੰ ਜੀ, ਐਂ ਬਹਿ ਜਾਓ ਜੀ, ਜਿਵੇਂ ਮਰਜ਼ੀ ਬਹਿ, ਜਿਵੇਂ ਮਰਜ਼ੀ ਚਲੋ ਜੀ।
ਜਿਵੇਂ ਮਰਜ਼ੀ ਬਹਿ ਠੀਕ ਹੈ। ਇਹਦੀ ਡਿਮਾਂਡ ਜੀ?
ਇਹਦਾ ਮੁੱਲ ਤਾਂ 30,000 ਹੈ ਜੀ। 30 ਚੋਂ ਮਾਨਤਾਨ ਕਰਦੇ
ਹੋ ਜੂ ਮਾਨਤਾਨ। ਠੀਕ ਹੈ। 30,000 ਰੁਪਏ ਜੋ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ, ਪਸ਼ੂ ਚੰਗੇ ਆ।
ਬਾਕੀ ਸੀਲ ਮੁਰਗੇ ਹੈਗੇ ਵਿੱਚ ਅੱਗੇ ਵੀ ਪਾਈ ਸੀ ਵੀਡੀਓ ਜੀ।
ਚਲੋ ਜੇ ਕੋਈ ਸੀਲ ਮੁਰਗੇ, ਮੁਰਗੀਆਂ ਜਾਂ ਬੱਚੇ ਲੈਣ ਦਾ ਚਾਹਵਾਨ ਹੋਵੇ ਤੇ ਤਾਂ ਵੀ ਬਾਈ ਨੂੰ ਹੁਣ ਕਿੰਨੇ ਕ ਨਗ ਆ ਬਾਈ ਸਾਰੇ ਇਹ? ਬਾ ਕੋਈ ਗੱਲ
ਆਪਣੇ ਕੋਲੇ ਹੈਗੇ ਆ ਦੂਜੇ 12 13 ਨਗ ਹੈ ਜੀ।
12 13 ਨਗ ਆ।
ਹਾਂਜੀ।
ਆ ਬੱਚੇ ਤੁਸੀਂ ਦੇਖ ਹੀ ਸਕਦੇ ਹੋ।
12 13 ਨਗ ਆ, ਵੱਡੇ ਕੁੱਕੜ ਆ, ਦੋ ਲੜਾਈ ਵਾਲੇ ਲੜਦੇ ਪੂਰੇ।
ਠੀਕ ਆ।
ਹਾਂਜੀ।
ਠੀਕ ਆ ਜੀ।
ਹਾਂਜੀ।
ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਚੰਗੀਆਂ ਹਨਾ।
ਇਹ ਕੁੱਕੜ ਲੜਾਈ ਵਾਲੇ ਦੋਨੇ ਲੜਦੇ ਆ ਸੱਚੇ ਹੀ, ਤਾਂ ਹੀ ਰੱਖੀ ਦੇ ਪਾਸੇ।
ਠੀਕ ਆ। ਠੀਕ ਆ ਜੀ, ਓਕੇ। ਜਿਹਨੂੰ ਕੋਈ ਨਗ ਪਸੰਦ ਆ ਉਹ ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।